ਬਾਜ਼ਾਰ 'ਚ ਲੱਖ ਰੁਪਏ ਵਾਲਾ ਮਿਲਣ ਵਾਲਾ ਕੱਪੜਾ ਮਿਲੇਗਾ ਸਿਰਫ ਤੀਹ ਹਜ਼ਾਰ ਰੁਪਏ ਦਾ, ਦੁਕਾਨਦਾਰ ਭਰਾਵਾਂ ਵਾਸਤੇ ਸਪੈਸ਼ਲ ਆਫਰ।
ਵੀਰ ਜੀ, ਆ ਪਿਓਰ ਕਾਟਨ ਦਾ ਸੂਟ ਹੈ ਜੀ, ਨਾਲ ਆਉਣਗੇ ਇਹਦੇ ਨਾਲ ਵਧੀਆ ਕਾਟਨ ਦੇ ਦੁਪੱਟੇ। ਸੂਟ ਵਿਕਦਾ ਹੈਗਾ ਸਾਢੇ ਤਿੰਨ ਸੌ ਚਾਰ ਸੌ ਰੁਪਏ ਰੇਂਜ ਸੂਟ ਵਿਕਦਾ। ਨਾਲ ਆ ਗਈ ਸਲਵਾਰ।
ਜੀ ਜੀ
ਸੂਟ ਦੇਣਾ ਹੈ ਸਿਰਫ ਇੱਕ ਸੌ ਤੇ ਅੱਸੀ ਰੁਪਏ ਰੇਂਜ 'ਚ। ਇਹ 'ਚ ਕਾਫੀ ਕਲਰ ਮਿਲ ਜਾਣਗੇ ਜੀ, ਕਾਫੀ ਡਿਜ਼ਾਈਨ ਮਿਲ ਜਾਣਗੇ।
ਜੀ ਜੀ।
ਇਸ ਤੋਂ ਬਾਅਦ ਜੀ ਆਏਗਾ ਜਿਵੇਂ ਹੁਣ ਆਹ ਦੇਖੋ, ਪਿਓਰ ਡਿਜੀਟਲ ਪ੍ਰਿੰਟ ਕੈਮਰਿਕ ਦਾ ਸੂਟ ਹੈਗਾ, ਵੱਡੇ ਪ੍ਰਿੰਟ ਦੀ ਪਿਓਰ ਕੈਮਰਿਕ ਹੈ, ਹੰਡਰਡ ਪਰਸੈਂਟ ਕਾਟਨ, ਕਲਰ ਮੈਚਿੰਗ ਬਹੁਤ ਸੋਹਣੀ ਹੈ, ਵਿੱਚ ਮਿਲ ਜਾਣਗੇ।
ਅੱਛਾ, ਇਹ ਸਮਰ ਦੇ ਅਕੋਰਡਿੰਗਲੀ ਸਾਰੇ ਕਲਰ ਆ ਗਏ ਨਾ ਭਾਜੀ ਖਿੜਵੇਂ।
ਹਾਂਜੀ ਹਾਂਜੀ, ਆਹ ਦੇਖੋ ਜੀ, ਰੰਗਾਂ ਮਿੱਚੀ ਬਹੁਤ ਸੋਹਣੀ ਹੈਗੀ ਤੇ ਕਲਰ ਇੱਕ ਤੋਂ ਇੱਕ।
ਜੀ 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 ਜੀ
ਆ ਦੇਖੋ, ਸਾਰੇ ਡਿਜ਼ਾਈਨ ਇਹਦੇ ਨਾ ਸਿਲੈਕਟਡ ਜੇ ਪ੍ਰਿੰਟ ਆਣਗੇ ਜੀ। ਇਹ ਵੀ ਜੀ ਨਾ ਆਮ ਹੀ ਬਾਜ਼ਾਰ ਦੇ ਵਿੱਚ ਜਿਵੇਂ ਚਾਰ ਚਾਰ ਸੌ ਰੁਪਏ ਰੇਂਜ ਸੂਟ ਵਿਕਦਾ, ਇਹ ਸਿੰਗਲ ਸਿੰਗਲ ਸੂਟ ਕਿਸ ਨੇ ਲੈਣਾ, ਦੋ ਸੌ ਅੱਸੀ ਰੁਪਏ ਰੇਂਜ 'ਚ ਦਵਾਂਗੇ। ਜੇ ਲੈਣਾ ਮਤਲਬ ਸੈੱਟ ਵਾਈਜ਼, ਮਤਲਬ ਕਿ ਬਲਕ ਦੇ ਵਿੱਚ ਸੂਟ ਲੈਣੇ, ਉਹ ਦੁਕਾਨਦਾਰਾਂ ਭਰਾਵਾਂ ਵਾਸਤੇ ਪਊਗਾ ਜੀ ਦੋ ਸੌ ਸੱਠ ਰੁਪਏ। ਇਸ ਤੋਂ ਵੀ ਜੀ ਜਿਵੇਂ ਆਹ ਦੇਖੋ, ਕਢਾਈ ਵਾਲਾ ਸੂਟ ਹੈ ਜੀ, ਮਸਲੀਨ ਦੇ ਉੱਤੇ ਦੁਪੱਟਾ ਆਊਗਾ ਕਟਵਰਕ ਵਾਲਾ, ਘੇਰੇ ਤੇ ਆ ਗਏ ਜੀ ਵਰਕ, ਨਾਲ ਆਊਗਾ ਆਹ ਵਾਲਾ ਦੁਪੱਟਾ ਜੀ ਕਟਵਰਕ ਵਾਲਾ।
ਜੀ ਜੀ ਬਿਲਕੁਲ।
ਸੂਟ ਵੀ ਜਿਵੇਂ ਪੰਜ ਪੰਜ ਸੌ ਰੇਂਜ 'ਚ ਵਿਕਦਾ, ਰੰਗ ਆਣਗੇ ਇਹਦੇ ਵਿੱਚ ਚਾਰ ਤੇ ਰੇਟ ਇਹਦਾ ਆਉਣਾ ਜੀ ਸਿਰਫ ਦੋ ਸੌ ਤੇ ਅੱਸੀ ਰੁਪਏ ਜੀ। ਇੱਕ ਆਹ ਦੇਖੋ ਜੀ, ਕਾਟਨ ਦਾ ਸੂਟ ਹੈ, ਵਰਕ ਹੋਇਆ ਪੂਰਾ ਵਧੀਆ ਨਾਲ।
ਐ ਭਰਵਾਂ ਵਰਕ ਜਿਹਨੂੰ ਆਪਾਂ ਕਹਿ ਲਈਏ ਨਾ ਜੀ।
ਹਾਂਜੀ, ਆਹ ਦੇਖੋ ਜੀ, ਧਾਗੇ ਦਾ ਕੰਮ ਹੋਇਆ ਜੀ ਸਾਰਾ, ਫਰੰਟ ਪੂਰਾ ਹੈਵੀ ਸੂਟ, ਮਤਲਬ ਛੇ ਛੇ ਸੱਤ ਸੱਤ ਸੌ ਰੇਂਜ 'ਚ ਵੀ ਪੀਸ ਵਿਕਦੇ।
ਜੀ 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 ਜੀ
ਇਹ ਪੈਣਾ ਜੀ ਸਿਰਫ ਤਿੰਨ ਸੌ ਤੇ ਤੀਹ ਰੁਪਏ। ਇਹ ਸਾਰੇ ਬਾਈ ਜੀ ਹੋਲਸੇਲ ਪ੍ਰਾਈਸ ਹੈ, ਇਹ ਤੁਸੀਂ ਇੱਕ ਲੈ ਲਓ ਭਾਵੇਂ ਸੈੱਟ ਵਾਈਜ਼ ਲੈ ਲਓ।
ਹਾਂਜੀ ਹਾਂਜੀ।
ਆਹ ਦੇਖੋ, ਜਿਵੇਂ ਹੁਣ ਇੱਕ ਡਿਜੀਟਲ ਪ੍ਰਿੰਟ ਸੂਟ ਆਇਆ ਹੈ, ਸੂਟ ਦੁਪੱਟਾ ਸੂਟ, ਕੰਪਨੀ ਦਾ ਮਾਲ। ਆਹ ਦੇਖੋ ਜੀ,
ਅੱਛਾ, ਇਹ ਘੇਰੇ ਤੇ ਮੇਰੇ ਖਿਆਲ ਸੀਕੁਐਂਸ ਵਰਕ ਆ ਗਿਆ ਨਾ ਭਾਜੀ?
ਘੇਰੇ ਤੇ ਸੀਕੁਐਂਸ ਵਰਕ ਹੈ ਜੀ, ਨਾਲ ਇਹਦੇ ਨਾਲ ਪਲੇਨ ਬਾਟਮ ਹੈ, ਪਲੇਨ ਦੁਪੱਟਾ ਹੈਗਾ।
ਜੀ ਜੀ ਜੀ
ਕਲਰ ਆਉਣਗੇ ਚਾਰ। ਇਹ ਤਾਂ ਜਿਵੇਂ ਆ ਗਏ ਜਿਵੇਂ ਆਂਟੀ ਚਾਰ ਡਿਜ਼ਾਈਨ ਹੈਗਾ, ਕਿਉਂ ਹਲਕਾ ਡਿਜ਼ਾਈਨ ਹੈ।
ਜੀ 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 ਜੀ। ਹਾਂ ਹਾਂ ਹਾਂ।
ਇਹਦੇ ਵਿੱਚ ਤੁਸੀਂ ਜੀ ਲੈਣਾ ਮਤਲਬ ਕਿ ਇਹ ਫਲਾਵਰ ਵਾਲਾ ਡਿਜ਼ਾਈਨ ਲੈਣਾ, ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਦੀ ਆਈਟਮ ਹੈ ਜੀ, ਕਿਉਂ ਕੰਪਨੀ ਸੂਟ ਹੈ, ਸਿਲੈਕਟਡ ਜੇ ਪੀਸ ਆਉਣਗੇ।
ਜਦੋਂ ਟੀਚਰ ਵਗੈਰਾ ਆ ਗਏ ਉਹ ਪਾਉਂਦੇ ਆਫਿਸ ਵਗੈਰਾ। ਜੀ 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 ਬਿਲਕੁਲ ਬਿਲਕੁਲ ਜੀ।
ਆਹ ਦੇਖੋ ਜੀ, ਆਹ ਪ੍ਰਿੰਟ ਦੇਖੋ।
ਵਾਹ ਜੀ ਵਾਹ, ਕਿਆ! ਅੱਛਾ, ਇਹ ਵੱਡੇ ਫਲਾਵਰ ਵਾਲਾ ਖਿੜਵਾ ਪਿਆ ਆ ਗਿਆ ਨਾ ਜੀ।
ਹਾਂਜੀ ਹਾਂਜੀ, ਕੁੜੀਆਂ ਜਿਹਾ ਡਿਜ਼ਾਈਨ ਆ ਗਿਆ ਜੀ।
ਜੀ ਜੀ।
ਇਹ ਵੀ ਜੀ ਆਮ ਪੰਜ ਛੇ ਸੌ ਰੁਪਏ ਰੇਂਜ ਸੂਟ ਵਿਕਦਾ, ਇਹ ਲੱਗਣੇ ਸਿਰਫ ਸਾਢੇ ਤਿੰਨ ਸੌ ਰੁਪਏ ਰੇਂਜ।
ਹਾਂ ਹਾਂ ਹਾਂ। ਇਹ ਸਾਢੇ ਤਿੰਨ ਸੌ ਰੁਪਏ ਦੇ ਦੇਣਾ, ਕਿਆ ਬਾਤ ਹੈ ਜੀ।
ਇੱਕ ਇਸ ਤੋਂ ਬਾਅਦ ਆਹ ਦੇਖੋ ਜੀ, ਪ੍ਰਿੰਟ ਦੇ ਉੱਪਰ ਵਰਕ ਹੋਇਆ ਜੀ, ਨਾਲ ਦੁਪੱਟਾ ਵੀ ਵਰਕ ਵਾਲਾ ਹੋਊਗਾ।
ਹਾਂ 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 ਹਾਂ। ਕਿਆ ਬਾਤ ਹੈ, ਸਫਾਈ ਬਹੁਤ ਜ਼ਬਰਦਸਤ ਹੈ ਦੀ ਨਾ ਭਾਜੀ।
ਹਾਂਜੀ, ਪਿਓਰ ਲੀਜੀ ਬੀਜ ਤੇ ਮਤਲਬ ਵਰਕ ਹੋਇਆ ਤੇ ਨਾਲ ਆਊਗਾ ਵਰਕ ਵਾਲਾ ਦੁਪੱਟਾ।
ਓਕੇ। ਜੀ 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 ਜੀ।
ਸੂਟ ਵੀ ਜੀ ਆਮ ਛੇ ਛੇ ਸੌ ਰੇਂਜ 'ਚ ਵਿਕਦਾ, ਤਿੰਨ ਸੌ ਚਾਲੀ ਰੁਪਏ ਰੇਂਜ।
ਹਾਂਜੀ ਹਾਂਜੀ। ਇਹ ਤਿੰਨ ਸੌ ਚਾਲੀ ਰੁਪਏ ਦੇਣਾ। ਇਹ 'ਚ ਵੀ ਰੰਗ ਹੋਰ ਆਣਗੇ ਭਾਜੀ?
ਚਾਰ ਰੰਗ ਵੀ ਜੀ, ਸੈੱਟ ਵਾਈਜ਼ ਮਾਲ ਹੈ, ਪੀਸ ਤੁਹਾਨੂੰ ਕੱਲਾ ਕੱਲਾ ਵੀ ਇਸ ਰੇਟ ਮਿਲੂਗਾ।
ਓਕੇ, ਬਿਲਕੁਲ ਬਿਲਕੁਲ
ਆਹ ਦੇਖੋ ਵੀਰ ਜੀ, ਫੋਰ ਸਾਈਡ ਪੱਟੀ ਦੁਪੱਟੇ ਦੇ ਨਾਲ ਹੈ, ਡਿਜੀਟਲ ਪ੍ਰਿੰਟ ਆਊਗਾ, ਮਤਲਬ ਸਿਲੈਕਟਡ ਜੀ ਆਈਟਮ ਆ।
ਬਿਲਕੁਲ ਜੀ। ਓਕੇ।
ਆਹ ਦੇਖੋ ਜੀ, ਪ੍ਰਿੰਟਿੰਗ ਵੀ ਪੂਰੀ ਸੋਹਣੀ ਹੈ।
ਜੀ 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 ਜੀ
ਸੂਟ ਵੀਰ ਜੀ ਸੱਤ ਸੱਤ ਸੌ ਰੇਂਜ 'ਚ ਵੀ ਪੀਸ ਵਿਕਦੇ ਆ ਇਸ ਤਰ੍ਹਾਂ ਦੇ।
ਜੀ ਜੀ।
ਇਹ ਪੂਰੇ ਚਾਰ ਸੌ ਰੁਪਏ ਰੇਂਜ 'ਚ ਲੱਗੂ, ਫੋਰ ਸਾਈਡ ਪੱਟੀ ਦੁਪੱਟੇ ਦੇ ਨਾਲ।
ਕਿਆ ਬਾਤ ਹੈ। ਇਹ 'ਚ ਵੀ ਰੰਗ ਆਣਗੇ ਭਾਈ ਚਾਰ ਕੇ ਪੰਜ ਰੰਗ ਆ ਗਏ ਇਹਦੇ 'ਚ ਜੀ।
ਪੰਜ ਰੰਗ ਹੈ ਜੀ, ਪੰਜ ਰੰਗ। ਆਹ ਦੇਖੋ ਜੀ, ਸੈੱਟ ਪੂਰਾ ਦੇਖੋ ਵਧੀਆ ਹੈਗਾ ਤੇ ਕਲਰ ਚਾਰਟ ਬੜੇ ਪਿਆਰੇ ਨੇ।
ਜੀ ਜੀ। ਹਾਂ ਹਾਂ। ਬਿਲਕੁਲ ਜੀ ਬਿਲਕੁਲ।
ਇਹ 'ਚ ਡਿਜ਼ਾਈਨ ਵੀ ਤੁਹਾਨੂੰ ਇੱਕ ਆਹ ਦਿਖਾਉਂਦੇ ਆ, ਕਾਫੀ ਇਹਦੇ ਪੰਜ ਛੇ ਡਿਜ਼ਾਈਨ ਮਿਲ ਜਾਣਗੇ।
ਹੂੰ ਹੂੰ। ਅੱਛਾ, ਇਹ ਇਹਦੇ 'ਚ ਮਤਲਬ ਪੰਜ ਛੇ ਡਿਜ਼ਾਈਨ ਆਣਗੇ।
ਹਾਂਜੀ, ਜਿਵੇਂ ਇੱਕ ਆਹ ਡਿਜ਼ਾਈਨ ਦੇਖੋ ਜੀ, ਇਹ ਵੀ ਇੰਨੀ ਰੇਂਜ 'ਚ ਹੀ ਹੈ।
ਹਾਂ ਹਾਂ। ਬਿਲਕੁਲ ਜੀ।
ਪ੍ਰਿੰਟ ਦੇਖੋ ਕਿੱਡਾ ਪਿਆਰਾ, ਇਹਦੇ ਸਾਰੇ ਪ੍ਰਿੰਟ ਹੀ ਪੂਰੇ ਸਰਦਾਰੀ ਜਿਹੇ ਪ੍ਰਿੰਟ ਆਉਣਗੇ ਜੀ, ਪੰਜ ਪੰਜ ਰੰਗ ਆਉਣਗੇ ਜੀ।
ਵਾਹ ਜੀ ਵਾਹ, ਬਿਲਕੁਲ ਜੀ। ਤੇ ਸਾਰਿਆਂ 'ਚ ਪੰਜ ਪੰਜ ਰੰਗ ਵੀ ਆਣਗੇ ਨਾ ਜੀ?
ਆਹ ਦੇਖੋ ਜੀ, ਆਹ ਦੁਪੱਟਾ ਨਾਲ ਆ ਗਿਆ ਫੋਰ ਸਾਈਡ ਪੱਟੀ ਦੇ ਨਾਲ।
ਕਿਆ ਬਾਤ ਹੈ। ਅੱਛਾ, ਇਹ ਨਹੀਂ ਸਿੰਪਲ ਕੋਈ ਦੁਪੱਟਾ ਨਹੀਂ ਲਾਇਆ, ਪੱਟੀ ਵਾਲਾ ਦੁਪੱਟਾ, ਉਹ ਵੀ ਫੋਰ ਸਾਈਡ ਵਾਲੀ ਨਾ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਪੰਜ ਪੰਜ ਰੰਗ ਆਉਣਗੇ ਨਾਲੇ।
ਜੀ ਜੀ। ਕਿਆ ਬਾਤ ਹੈ ਜੀ।
ਰੇਟ ਆਪਣਾ ਆਉਣਾ ਜੀ ਸਿਰਫ ਚਾਰ ਸੌ ਰੁਪਏ। ਹੁਣ ਇਸ ਤੋਂ ਬਾਅਦ ਜੀ ਆਹ ਵਚਿੱਤਰਾ ਦਾ ਸੂਟ ਆ ਗਿਆ,
ਜੀ ਜੀ।
ਪੂਰਾ ਹੈਵੀ ਦੇਖੋ ਫਰੰਟ ਹੈ,
ਅੱਛਾ, ਇਹ ਸਾਰਾ ਗੋਲਡਨ ਨਾਲ ਭਰਿਆ ਹੋਇਆ ਆ ਗਿਆ ਨਾ ਜੀ?
ਪੂਰਾ ਹੈਵੀ ਸੂਟ ਹੈ ਜੀ।
ਜੀ ਜੀ।
ਅੱਠ ਅੱਠ ਸੌ ਦੀ ਰੇਂਜ ਸੂਟ ਵੇਚੀ ਜਾਂਦੇ, ਠੀਕ ਹੈ ਜੀ।
ਹਾਂ ਹਾਂ।
ਇਹ ਸਿਰਫ ਦੇਣਾ ਜੀ ਆਪਾਂ ਚਾਰ ਸੌ ਰੁਪਏ ਰੇਂਜ।
ਚਾਰ ਸੌ ਰੁਪਏ ਦੇ। ਅੱਛਾ, ਦੁਪੱਟੇ ਤੇ ਵੀ ਸਾਈਡ ਤੇ ਸਾਰਾ ਗੋਲਡਨ ਵਰਕ ਆਣਾ ਨਾ ਭਾਜੀ?
ਗੋਲਡਨ ਵਰਕ ਆ ਗਿਆ ਜੀ, ਪੂਰਾ ਹੈਵੀ ਪੀਸ ਹੈ।
ਜੀ ਜੀ। ਵਾਹ ਜੀ ਵਾਹ।
ਆਹ ਦੇਖੋ ਜੀ, ਚਾਰ ਚਾਰ ਸੌ ਰੁਪਏ ਰੇਂਜ।
ਅੱਛਾ, ਇਹ ਚਾਰਟ ਵੀ ਸਾਰਾ ਹੈ ਵਿਆਹ ਸ਼ਾਦੀਆਂ ਵਾਲਾ ਨਾ? ਬਿਲਕੁਲ ਜੀ।
ਹਾਂਜੀ ਹਾਂਜੀ ਵੀਰ ਜੀ। ਇਸ ਤੋਂ ਵੀਰ ਜੀ ਆਹ ਦੇਖੋ, ਕੱਪੜਾ ਵੀ ਬੜਾ ਵਧੀਆ, ਪਿਓਰ ਕਾਟਨ ਤੇ ਕੱਪੜਾ ਆਊਗਾ, ਡਬਲ ਸ਼ੇਡ ਦੁਪੱਟਾ ਆਊਗਾ ਤੇ ਨਾਲ ਇਹਦੇ ਨਾਲ ਦੇਖੋ ਜੀ ਫਰੰਟ ਪੂਰਾ ਵਧੀਆ ਆਰੀ ਦੀ ਕਢਾਈ ਵਾਲਾ।
ਬਿਲਕੁਲ ਜੀ। ਜੀ ਜੀ ਜੀ। ਅੱਛਾ, ਇਹ ਇੱਥੇ ਕਢਾਈ ਕੀਤੀ ਹੋਈ ਹੈ।
ਹਾਂਜੀ ਹਾਂਜੀ, ਆਰੀ ਦਾ ਵਰਕ ਹੋਇਆ ਜੀ।
ਓਹ, ਕੀ ਬਾਤ ਹੈ ਜੀ। ਮਤਲਬ ਉਹਦੇ ਨਾਲ ਜਗਮਗ ਕਰ ਰਿਹਾ ਸੂਟ ਬਿਲਕੁਲ।
ਹਾਂਜੀ ਵੀਰ ਜੀ, ਤੇ ਰੰਗ ਇਹਦੇ ਵਿੱਚ ਵੀ ਆ ਜਾਣਗੇ ਜੀ, ਚਾਰ ਰੰਗ ਆਣਗੇ।
ਜੀ ਜੀ। ਹਾਂ ਹਾਂ।
ਤੇ ਆਹ ਦੇਖੋ ਜਿਵੇਂ ਕਲਰ ਵੀ ਬੜੇ ਪਿਆਰੇ ਆ।
ਬਿਲਕੁਲ ਬਿਲਕੁਲ। ਇਹ ਪਾਰਟੀ ਵੇਅਰ ਵਾਲੇ ਸੂਟ ਆ ਗਏ ਸਾਰੇ ਨਾ ਜੀ?
ਹਾਂਜੀ ਹਾਂਜੀ ਵੀਰ ਜੀ, ਇਹ ਗਰਮੀ ਮੁਤਾਬਕ ਆਈਟਮ ਹੈ।
ਜੀ ਜੀ ਜੀ। ਬਿਲਕੁਲ ਜੀ।
ਇਹ ਨਾਲੇ ਕੰਪਨੀ ਦਾ ਸੂਟ ਹੈ, ਬੀ ਐਲ ਐਮ ਕੰਪਨੀ ਦਾ।
ਹੂੰ ਹੂੰ। ਓਕੇ।
ਰੇਟ ਆਪਾਂ ਨੂੰ ਲੱਗਣਾ ਸਿਰਫ ਚਾਰ ਸੌ ਤੇ ਤੀਹ ਰੁਪਏ ਜੀ। ਆਹ ਦੇਖੋ ਜੀ, ਹੁਣ ਆਹ ਸੂਟ ਆਇਆ ਹੰਡਰਡ ਪਰਸੈਂਟ ਕਾਟਨ ਦਾ, ਕੋਈ ਐਂ ਨਹੀਂ ਹੈਗਾ ਕਿ ਜਿਵੇਂ ਸਲਵਾਰ ਥੋੜ੍ਹੀ ਹੋਵੇ ਜਾਂ ਸ਼ਰਟ ਥੋੜ੍ਹੀ ਹੋਵੇ।
ਹਾਂ ਹਾਂ। ਜੀ ਜੀ। ਹਾਂ, ਓਕੇ।
ਤੁਹਾਨੂੰ ਦੇਖੋ ਚੋਰ ਕੱਟ ਇਹਦੇ ਵਿੱਚ ਕਾਫੀ ਆਉਂਦੀ ਹੈਗੀ।
ਬਿਲਕੁਲ ਬਿਲਕੁਲ।
ਇਹ ਜੈਪੁਰ ਦਾ ਮਾਲ ਹੈ, ਹਾਂ, ਕੋਈ ਐਕਸਪੋਰਟ ਕਾਟਨ ਨਹੀਂ ਦਿੱਲੀ ਵਾਲੀ।
ਓਕੇ। ਜੀ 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 ਜੀ।
ਪੂਰਾ ਵਧੀਆ ਵੱਡਾ ਦੁਪੱਟਾ ਆਊਗਾ, ਫੋਟੋ ਵਾਲੇ ਸੂਟ ਹੈ ਜੀ।
ਬਿਲਕੁਲ ਜੀ। ਅੱਛਾ, ਦੁਪੱਟਾ ਵੀ ਪ੍ਰਿੰਟਡ ਆਏਗਾ ਨਾ ਨਾਲ ਜੀ?
ਹਾਂਜੀ ਹਾਂਜੀ, ਤੇ ਸਲਵਾਰ ਦੀ ਕੱਟ ਵੀ ਇਹਦੀ ਤਿੰਨ ਮੀਟਰ ਹੈ, ਕੋਈ ਦੋ, ਸਵਾ ਦੋ, ਢਾਈ ਨਹੀਂ ਹੈਗੀ।
ਜੀ ਜੀ ਜੀ। ਅੱਛਾ, ਤਿੰਨ ਮੀਟਰ ਪੂਰੀ ਆਏਗੀ।
ਹਾਂ, ਆਹ ਦੇਖੋ ਉੱਪਰ ਲਿਖੀ ਵੀ ਹੋਈ ਹੈ, ਇਸ ਤਰ੍ਹਾਂ ਡਿਜ਼ਾਈਨ ਹੈ।
ਬਿਲਕੁਲ ਜੀ।
ਇਹਦੇ ਵਿੱਚ ਨਾ ਜੀ ਦਸ ਡਿਜ਼ਾਈਨ ਮਿਲਣਗੇ ਤੁਹਾਨੂੰ।
ਇਕੱਲੇ ਕਲਰ ਨਹੀਂ, ਡਿਜ਼ਾਈਨ ਸਾਰੇ ਸਾਰੇ ਅਲੱਗ ਆਣਗੇ ਨਾ ਜੀ?
ਹਾਂਜੀ, ਜਿਹੜਾ ਇਹਦੇ ਨਾਲ ਦੁਪੱਟਾ ਲੱਗਿਆ ਨਾ, ਢਾਈ ਮੀਟਰ ਦਾ ਦੁਪੱਟਾ ਹੈ।
ਅੱਛਾ, ਪੂਰਾ ਖੁੱਲ੍ਹ ਢਾਈ ਮੀਟਰ ਦਾ ਆਏਗਾ ਦੁਪੱਟਾ ਨਾ ਜੀ?
ਹਾਂਜੀ ਹਾਂਜੀ, ਹੰਡਰਡ ਪਰਸੈਂਟ ਕਾਟਨ ਦਾ ਹੋਊਗਾ ਤੇ ਪ੍ਰਿੰਟਿੰਗ ਵਗੈਰਾ ਵੀ ਕਾਫੀ ਇਹਦੇ ਵਿੱਚ ਵਧੀਆ ਹੋਊਗੀ।
ਬਿਲਕੁਲ ਜੀ। ਜੀ ਜੀ ਜੀ।
ਰੇਟ ਵੀਰ ਜੀ ਜਿਵੇਂ ਆਮ ਇਹ ਵਿਕਦਾ ਛੇ ਸੌ, ਸੱਤ ਸੌ, ਅੱਠ ਸੌ ਐਂ ਰੇਂਜ ਪੀਸ ਵਿਕਦੇ।
ਮਤਲਬ ਰਿਟੇਲ 'ਚ ਲੋਕੀ ਦਾਅ ਲੱਗੇ ਲਾਈ ਜਾਂਦੇ ਨਾ ਜੀ?
ਹਾਂਜੀ ਹਾਂਜੀ, ਜੋ ਲੱਗਦਾ ਉਹ ਲਾਉਂਦਾ ਅਗਲਾ।
ਜੀ ਜੀ।
ਇਹ ਪੂਰੇ ਚਾਰ ਸੌ ਰੁਪਏ ਰੇਂਜ ਪਊਗਾ।
ਹਾਂ।
ਤੇ ਇੱਕ ਆਹ ਦੇਖੋ ਜੀ, ਜਿਵੇਂ ਕਟਵਰਕ ਵਾਲੇ ਸੂਟ ਆਏ ਆ, ਨਾਲ ਕਟਵਰਕ ਦੁਪੱਟਾ।
ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ, ਘੇਰੇ ਤੇ ਵਰਕ, ਬਹੁਤ ਵਧੀਆ ਸਫਾਈ ਹੈ ਜੀ ਸੂਟ ਦੀ, ਕੱਪੜਾ ਵੀ ਪੂਰਾ ਵਧੀਆ।
ਹਾਂ ਹਾਂ। ਇਹ ਕੱਟ ਵਰਕ ਦਾ ਆ ਗਿਆ, ਸਫਾਈ ਵੀ ਬਹੁਤ ਜ਼ਬਰਦਸਤ ਹੈ ਜੀ ਨਾ ਜੀ? ਜੀ ਜੀ। ਬਿਲਕੁਲ ਜੀ।
ਤੇ ਰੇਟ ਆਉਣਾ ਜੀ ਇਹਦਾ ਸਿਰਫ ਚਾਰ ਸੌ ਰੁਪਏ।
ਭਾਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਆਪਾਂ ਚਾਰ ਸੌ ਦੇ ਉੱਤੇ ਹਾਲੇ ਗਏ ਨਹੀਂ, ਚਾਰ ਸਾਢੇ ਚਾਰ ਸੌ ਦੇ ਉੱਤੇ। ਮਤਲਬ ਜਿਹੜੇ ਹਜ਼ਾਰ ਹਜ਼ਾਰ ਰੁਪਏ 'ਚ ਵਿਕਦੇ, ਉਹ ਵੀ ਆਪਾਂ ਚਾਰ ਸਾਢੇ ਚਾਰ ਸੌ, ਚਾਰ ਸੌ ਅੱਸੀ ਦੇ ਦੇਣਾ ਨਾ ਜੀ?
ਜ਼ਿਆਦਾ ਪੈਸੇ ਦੇਖੋ ਜੀ ਲਾਉਣ ਦੀ ਲੋੜ ਹੀ ਨਹੀਂ, ਚਾਰ ਪੰਜ ਸੌ ਰੁਪਏ ਰੇਂਜ 'ਚ ਬਹੁਤ ਡਿਜ਼ਾਈਨ ਹੈ ਸਾਡੇ ਕੋਲ।
ਜੀ ਜੀ।
ਉਹ ਤੁਹਾਡੀ ਇੱਛਾ ਹੈ ਕਿ ਗਾਹਕਾਂ ਦੀ ਦੇਖੋ ਜੀ ਲੈ ਲਓ, ਭਾਵੇਂ ਦੀ ਦੋ ਹਜ਼ਾਰ ਵਾਲਾ ਲੈ ਲਓ, ਹਰ ਤਰ੍ਹਾਂ ਦਾ ਕੱਪੜਾ ਪਿਆ, ਹਰ ਤਰ੍ਹਾਂ ਦੀ ਵਰਾਇਟੀ ਮਿਲ ਜੇਗੀ।
ਬਿਲਕੁਲ ਬਿਲਕੁਲ ਜੀ। ਵਰਾਇਟੀ ਸਾਰੀ ਮਿਲ ਜਾਏਗੀ ਆਪਣੇ ਕੋਲ।
ਇੱਕ ਆਹ ਦੇਖੋ ਜੀ, ਸ਼ਿਫਲੀ ਵਰਕ ਕਹਿੰਦੀ ਜੀ, ਇਹਦਾ ਬਹੁਤ ਟ੍ਰੈਂਡ ਹੋਇਆ ਪਿਆ,
ਹਾਂ ਹਾਂ। ਅੱਛਾ, ਇਹ ਇਹਦੇ ਵਿੱਚ ਭਾਜੀ ਮੇਰੇ ਖਿਆਲ ਵਰਕ ਕੀਤਾ ਹੈ ਨਾ ਅਲੱਗ ਤੋਂ ਜੀ?
ਸਾਰਾ ਵਰਕ ਹੈ ਜੀ ਇਹਦੇ ਵਿੱਚ। ਆ ਦੇਖੋ ਨਾਲ ਸੀਕੁਐਂਸ ਵੀ ਹੋਈ ਹੈ, ਫੋਰ ਸਾਈਡ ਪੱਟੀ ਦੁਪੱਟਾ ਆ ਗਿਆ।
ਉਹ ਬਿਲਕੁਲ ਜੀ। ਓਕੇ।
ਆਮ ਦੇਖੋ ਜੀ ਹੋਲਸੇਲਰ ਵੀ ਪੰਜ ਪੰਜ ਸੌ ਦੀ ਰੇਂਜ 'ਚ ਵੇਚਦੇ ਤੇ ਅੱਠ ਅੱਠ ਸੌ ਰੁਪਏ ਰੇਂਜ 'ਚ ਵਿਕਦਾ ਰਿਟੇਲ 'ਚ।
ਬਿਲਕੁਲ ਜੀ। ਰਿਟੇਲ ਚ ਆ ਕੇ ਜੀ।
ਇਹ ਸਾਢੇ ਚਾਰ ਸੌ ਰੁਪਏ ਰੇਂਜ ਸੂਟ ਲੱਗੂਗਾ। ਇੱਕ ਆਹ ਦੇਖੋ ਵੀ ਜੀ, ਆਹ ਮੋਰ ਵਾਲੇ ਡਿਜ਼ਾਈਨ ਕਾਫੀ ਚੱਲਦੇ ਪਏ।
ਵਾਹ ਜੀ ਵਾਹ।
ਪੂਰਾ ਦੇਖੋ ਇਹਦਾ ਫਰੰਟ ਆਊਗਾ ਹੈਵੀ, ਨਾਲ ਇਹਨਾਂ ਚਨੂਨ ਦਾ ਦੁਪੱਟਾ, ਦੁਪੱਟਾ ਵੀ ਪੂਰਾ ਵਧੀਆ,
ਭਰਵਾਂ ਆ ਗਿਆ ਜੀ ਬਿਲਕੁਲ। ਜੀ ਜੀ। ਅੱਛਾ, ਦੁਪੱਟਾ ਸਾਈਡ ਤੇ ਕੱਟ ਵਰਕ ਵੀ ਹੈ ਤੇ ਸੈਂਟਰ 'ਚ ਵੀ ਵਰਕ ਕੀਤਾ ਹੋਇਆ।
ਸਾਰਾ ਪੂਰਾ ਹੈਵੀ ਦੁਪੱਟਾ ਜੀ, ਪੂਰਾ ਹੈਵੀ ਫਰੰਟ ਹੈ।
ਬਿਲਕੁਲ ਜੀ। ਹਾਂ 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 ਹਾਂ।
ਸੂਟ ਇਹ ਵਿਕਦਾ ਹੈਗਾ ਮਤਲਬ ਕਿ ਨੌ ਨੌ ਸੌ ਹਜ਼ਾਰ ਦੀ ਰੇਂਜ ਸੂਟ ਵੇਚੀ ਜਾਂਦੇ ਲੋਕ।
ਬਿਲਕੁਲ, ਵਿਆਹ ਸ਼ਾਦੀ ਦੇ ਸੀਜ਼ਨ ਲੋਕੀ ਹਜ਼ਾਰ ਹਜ਼ਾਰ ਦੇ ਵੇਚ ਹੀ ਜਾਂਦੇ ਆ ਜੀ।
ਇਹ ਚਾਰ ਸੌ ਸੱਠ ਰੁਪਏ ਰੇਂਜ 'ਚ ਪਊਗਾ ਜੀ। ਰੰਗ ਵੀ ਇਹਦੇ ਵਿੱਚ ਦੇਖੋ ਜੀ,
ਅੱਛਾ, ਰੰਗ ਸਾਰੇ ਆ ਪਾਰਟੀਆਂ ਵਾਲੇ ਆਣਗੇ ਨਾ ਜੀ?
ਪਾਰਟੀ ਵੇਅਰ ਰੰਗ ਆਣਗੇ ਜੀ। ਇਹ ਦੇਖੋ ਨਵੀਂ ਜਿਹੀ ਸ਼ੇਡ ਆਏ।
ਜੀ ਜੀ।
ਇੱਕ ਵੀਰ ਜੀ ਆਹ ਦੇਖੋ ਪਿਓਰ ਕ੍ਰਸ਼ ਦਾ ਸੂਟ ਹੈ, ਸੀਕੁਐਂਸ ਵਾਲਾ ਦੁਪੱਟਾ ਨਾਲ ਹੈ।
ਹਾਂ ਹਾਂ। ਬਿਲਕੁਲ ਜੀ।
ਸਾਰੇ ਦੇਖੋ ਫਰੰਟ ਤੇ ਵਰਕ ਹੈ।
ਕੀ ਬਾਤ ਹੈ ਜੀ। ਅੱਛਾ, ਇਹ ਇਹ ਭਾਜੀ ਇਹ ਵਰਕ ਨੂੰ ਕੀ ਕਹਿੰਦੇ ਆਪਾਂ ਵੈਸੇ?
ਰੰਗ ਇਹ ਸੀਕੁਐਂਸ ਵਰਕ ਹੈ ਜੀ।
ਇਹ ਸੀਕੁਐਂਸ ਵਰਕ ਆ ਗਿਆ, ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ ਚਾਰ ਜੀ।
ਜੀ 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 ਜੀ।
ਸਾਰਾ ਫਰੰਟ ਹੈਵੀ ਆਊਗਾ।
ਹਾਂ ਹਾਂ ਹਾਂ।
ਜਿਹੜਾ ਆ ਗਿਆ ਨਾ ਇਹ ਕ੍ਰਸ਼ ਵੇਸ ਹੈ ਨਾਲ ਸੀਕੁਐਂਸ ਦੁਪੱਟੇ ਨਾਲ, ਇਹ ਸੂਟ ਹੀ ਮਤਲਬ ਹਜ਼ਾਰ ਬਾਰਾਂ ਸੌ ਰੇਂਜ ਚ ਪੀਸ ਵਿਕਦਾ।
ਜੀ ਜੀ। ਬਿਲਕੁਲ ਜੀ।
ਇਹ ਚਾਰ ਸੌ ਸੱਠ ਰੁਪਏ ਰੇਂਜ ਚ ਪਊਗਾ ਜੀ। ਇੱਕ ਆਹ ਦੇਖੋ ਜੀ, ਪਿਓਰ ਜਾਮ ਦਾ ਸੂਟ ਹੈ, ਵਰਕ ਦੁਪੱਟੇ ਦੇ ਨਾਲ।
ਜੀ ਜੀ।
ਆਹ ਦੇਖੋ।
ਇਹ ਜਗਮਗ ਕਰਦਾ ਆ ਗਿਆ ਸੂਟ ਨਾ ਭਾਜੀ।
ਹਾਂਜੀ ਹਾਂਜੀ ਜੀ। ਆਹ ਦੇਖੋ ਜੀ, ਪੂਰਾ ਹੈਵੀ ਮਤਲਬ ਵਰਕ ਹੋਇਆ ਜੀ, ਨਾਲ ਇਹਦੇ ਨਾਲ ਵਰਕ ਵਾਲਾ ਦੁਪੱਟਾ।
ਬਿਲਕੁਲ ਜੀ।
ਪਲੇਨ ਜਾਮ ਦਾ ਸੂਟ ਹੀ ਪੰਜ ਛੇ ਸੌ ਰੁਪਏ ਰੇਂਜ ਚ ਵਿਕਦਾ।
ਮਤਲਬ ਜਿਹਨੂੰ ਆਪਾਂ ਕਹਿੰਦੇ ਵੀ ਕੱਲਾ ਬੇਸ ਹੀ ਉਹਨੇ ਉਹਨੇ ਦਾ ਆਉਂਦਾ ਜੀ।
ਹਾਂਜੀ ਹਾਂਜੀ, ਤੇ ਵਰਕ ਵਾਲਾ ਤਾਂ ਹਜ਼ਾਰ ਗਿਆਰਾਂ ਸੌ ਰੇਂਜ 'ਚ ਹੀ ਵਿਕਦਾ।
ਜੀ ਜੀ ਜੀ। ਜੀ ਜੀ।
ਇਹ ਪੂਰੇ ਛੇ ਸੌ ਰੁਪਏ ਰੇਂਜ ਸੂਟ ਪਊਗਾ ਜੀ। ਇੱਕ ਵੀਰ ਜੀ ਆਹ ਦੇਖੋ, ਜਿਵੇਂ ਵਾਈਟ ਦੇ ਵਿੱਚੋਂ ਆਇਆ ਹੈਗਾ ਮੋਰ ਡਿਜ਼ਾਈਨ।
ਜੀ। ਹਾਂ ਹਾਂ। ਓਕੇ।
ਆਹ ਦੇਖੋ,
ਇਹ ਇਹ ਪੇਂਟ ਵਾਲਾ ਕੰਮ ਆ ਜਾਂਦਾ ਭਾਜੀ ਜੀ?
ਪੇਂਟ ਵਾਲਾ ਸੂਟ ਹੈ ਜੀ, ਪ੍ਰਿੰਟਿੰਗ ਵਗੈਰਾ ਵੀ ਪੂਰੀ ਵਧੀਆ।
ਜੀ ਜੀ ਜੀ। ਬਿਲਕੁਲ ਜੀ।
ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਹੀ ਦੁਪੱਟਾ ਨਾਲ ਹੈ, ਦੁਪੱਟਾ ਵੀ ਪੂਰਾ ਵਧੀਆ।
ਜੀ ਜੀ। ਮੈਂ ਅੱਛਾ, ਇਹ ਚਾਦਰ ਜਿਹਦਾ ਦੁਪੱਟਾ ਆ ਗਿਆ ਇਹਦਾ ਭਾਜੀ।
ਹਾਂਜੀ ਹਾਂਜੀ, ਪਿਓਰ ਮਸਲੀਨ ਦਾ ਦੁਪੱਟਾ।
ਜੀ ਜੀ।
ਇਹ ਸੂਟ ਨਾ ਵੀਰ ਜੀ, ਇਹ ਪੇਂਟ ਕਰਨ ਵਾਲੀ ਮਤਲਬ ਹਜ਼ਾਰ ਬਾਰਾਂ ਸੌ ਲੈ ਲੈਂਦੇ ਆ।
ਤੇ ਮਤਲਬ ਇਹ ਜਿਹੜਾ ਉੱਤੇ ਕੰਮ ਕੀਤਾ ਉਹਦਾ ਖਰਚਾ ਹਜ਼ਾਰ ਰੁਪਏ ਪੈ ਜਾਂਦਾ।
ਹਾਂਜੀ, ਇਹ ਤੁਹਾਨੂੰ ਪੂਰਾ ਸੂਟ ਸਾਢੇ ਛੇ ਸੌ ਦੇ ਰੇਂਜ 'ਚ ਦੇਵਾਂਗੇ,
ਜੀ ਜੀ। ਇੱਕ ਮਿੰਟ ਭਾਜੀ, ਸੂਟ ਤੇ ਵੀ ਮਤਲਬ ਇੰਨਾ ਪੇਂਟ ਕੀਤਾ, ਦੁਪੱਟੇ ਤੇ ਵੀ ਸਾਰਾ ਕੁਝ ਵਿੱਚ ਕਿੰਨੇ ਦਾ ਕਿ ਸਾਢੇ ਛੇ ਸੌ ਦਾ ਜੀ?
ਸਾਢੇ ਛੇ ਸੌ ਜੀ।
ਵਾਹ ਜੀ ਵਾਹ।
ਇਹ ਵੀ ਜੀ ਨਾ ਜਿਵੇਂ ਸੂਟ ਤਾਂ ਆਊਗਾ ਵਾਈਟ ਹੀ, ਦੁਪੱਟਿਆਂ ਦੇ ਕਲਰ ਅੱਡੋ ਅੱਡੀ ਆ ਜਾਣਗੇ।
ਹਾਂ ਹਾਂ ਹਾਂ। ਓਕੇ, ਦੁਪੱਟੇ ਨਾਲ ਕੰਟਰਾਸਟ ਚੇਂਜ ਹੁੰਦੀ ਰਹੇਗੀ ਇਹਦੀ ਨਾ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਨਾ ਵੀਰ ਜੀ ਜਿਵੇਂ ਰੰਗਦਾਰ ਦੇ ਵਿੱਚ ਵੀ ਹੋਰ ਡਿਜ਼ਾਈਨ ਮਿਲ ਜਾਣਗੇ।
ਓਕੇ।
ਤੇ ਆਹ ਦੇਖੋ ਜਿਵੇਂ ਹਾਂ ਕਲਰਫੁੱਲ ਵੀ ਮਿਲ ਜੇਗਾ, ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਆ ਜਾਣਗੇ।
ਮਤਲਬ ਜਿੱਦਾਂ ਕਿਸੇ ਨੇ ਇਕੱਲਾ ਵਾਈਟ ਨਹੀਂ ਲੈਣਾ, ਉਹਨੂੰ ਕਲਰਫੁੱਲ ਵੀ ਮਿਲ ਜਾਣਗੇ ਜੀ। ਬਿਲਕੁਲ ਜੀ।
ਤੇ ਰੇਟ ਆਪਣਾ ਆਹੀ ਸਾਢੇ ਛੇ ਸੌ ਹੀ ਰਹਿਣਾ ਜੀ।
ਸਾਢੇ ਛੇ ਸੌ ਰੇਟ ਹੀ ਰਹਿਣਾ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਆਹ ਦੁਪੱਟਾ ਗਾ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ, ਖੁੱਲ੍ਹਾ ਡੁੱਲਾ ਦੁਪੱਟਾ ਆ ਗਿਆ।
ਹਾਂ, ਢਾਈ ਢਾਈ ਮੀਟਰ ਦੇ ਦੁਪੱਟੇ ਜੀ, ਪੂਰੇ ਡਬਲ ਸਾਈਜ਼ ਦੇ ਦੁਪੱਟੇ।
ਜੀ ਜੀ। ਹਾਂ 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 ਹਾਂ।
ਤੇ ਇੱਕ ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਹੁਣ ਗਰਮੀਆਂ ਲਈ ਵਰਕ ਆ ਰਹੇ ਆ ਇਸ ਤਰ੍ਹਾਂ ਦੇ ਧਾਗੇ ਦੇ ਵਰਕ ਹੈ, ਮਲਟੀ ਹੈਡ ਦਾ ਕੰਮ ਹੋਇਆਗਾ।
ਜੀ ਜੀ। ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ।
ਮਤਲਬ ਕਿ ਜਿੱਦਾਂ ਕਹਿੰਦੇ ਨਾ ਸਫਿਸਟੀਕੇਟਡ ਪੀਸ ਆ ਗਿਆ ਪੂਰਾ ਜੀ।
ਹਾਂਜੀ, ਇਹ ਸਾਊਥ ਕਾਟਨ ਦੇ ਕੱਪੜਾ, ਵੇਸ ਵੀ ਬੜਾ ਵਧੀਆ, ਇਹ ਮਸਲੀਨ ਤੋਂ ਵਧੀਆ ਕੁਆਲਿਟੀ ਹੁੰਦੀ ਹੈ ਜੀ ਇਹ ਵਾਲੀ।
ਜੀ ਜੀ। ਬਿਲਕੁਲ ਜੀ। ਓਕੇ।
ਤੇ ਦੁਪੱਟਾ ਆਊਗਾ ਪੂਰਾ ਵਧੀਆ, ਆਹ ਦੇਖੋ ਢਾਈ ਮੀਟਰ ਦਾ ਦੁਪੱਟਾ ਆਊਗਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਰੇਟ ਵੀਰ ਜੀ ਜਿਵੇਂ ਬਾਰਾਂ ਤੇਰਾਂ ਸੌ ਰੇਂਜ 'ਚ ਇਸ ਤਰ੍ਹਾਂ ਦੇ ਪੀਸ ਵਿਕਦੇ, ਕਿਉਂ ਵਰਕ ਦੇਖੋ ਬੁਟੀਕ ਦਾ ਹੋਇਆਗਾ।
ਜੀ ਜੀ ਜੀ। ਮਤਲਬ ਵਰਕ ਦਾ ਵੀ ਇੰਨਾ ਖਰਚਾ ਤੇ ਬੇਸ ਦਾ ਵੀ ਖਰਚਾ ਹੈਗਾ ਨਾ ਜੀ।
ਹਾਂਜੀ, ਇਹ ਸਾਢੇ ਸੱਤ ਸੌ ਰੁਪਏ ਰੇਂਜ ਪਊਗਾ ਜੀ। ਇਹ 'ਚ ਵੀਰ ਜੀ ਰੰਗ ਸਾਰੇ ਵਧੀਆ ਆਉਣਗੇ, ਸਰਦਾਰੀ ਜੀ ਕਲਰ ਆਉਣਗੇ, ਪਿਸਟਲ ਚਾਰਟ ਆਊਗਾ ਸਾਰਾ ਇਹਦਾ।
ਜੀ ਜੀ। ਜੀ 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 ਜੀ। ਕੀ ਬਾਤ ਹੈ ਜੀ।
ਤੇ ਰੇਟ ਵੀਰ ਜੀ ਆ ਸਾਰਾ ਸਾਢੇ ਸੱਤ ਸੌ ਰੁਪਏ ਰੇਂਜ 'ਚ ਪੈਣਾ ਜੀ।
ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ।
ਹਾਂਜੀ, ਆਹ ਦੇਖੋ ਵੀਰ ਜੀ, ਨਾਲੇ ਐ ਨਹੀਂ ਹੈ ਕਿ ਸਸਤੀਆਂ ਰੇਂਜ ਹੀ ਹੈ ਆਪਣੇ ਕੋਲ, ਕਿ ਚਾਰ ਪੰਜ ਸੌ ਵਾਲੀ ਹੈ।
ਜੀ ਜੀ।
ਹੈਵੀ ਸੂਟ ਵੀ ਦੇਖੋ ਜਿਸ ਤਰ੍ਹਾਂ ਦੀ ਮਰਜ਼ੀ ਲੈ ਲਓ।
ਹਾਂ ਹਾਂ।
ਆਹ ਦੇਖੋ ਜਿਵੇਂ ਹੁਣ ਇੱਕ ਆਹ ਡਿਜ਼ਾਈਨ ਹੈ, ਪੂਰਾ ਹੈਵੀ ਹੈਂਡ ਵਰਕ ਹੋਊਗਾ।
ਓਕੇ। ਅੱਛਾ, ਇਹ ਸਾਰਾ ਹੈਂਡ ਵਰਕ ਆ ਗਿਆ ਨਾ ਭਾਜੀ।
ਹਾਂਜੀ, ਨਾਲੇ ਨਾ ਬਨਾਰਸੀ ਟੱਚ ਹੈਗਾ, ਚੀਜ਼ ਵੱਖਰੀ ਜੀ ਹੈਗੀ, ਮਤਲਬ ਇਕੱਲੇ ਵਰਕ ਤੋਂ ਅਲੱਗ ਹੋ ਜਾਂਦਾ, ਨਾਲੇ ਹੈਂਡ ਵਰਕ ਹੋ ਗਿਆ, ਨਾਲੇ ਬਨਾਰਸੀ ਹੋ ਗਿਆ।
ਓਕੇ। ਹਾਂ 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 ਹਾਂ। ਇਹ ਆਪਾਂ ਇਹਨਾਂ ਨੂੰ ਡਿਜ਼ਾਈਨਰ ਸੂਟ ਵੀ ਕਹਿ ਲੈਂਦੇ ਨਾ ਭਾਜੀ।
ਹਾਂਜੀ, ਡਿਜ਼ਾਈਨਰ ਜੇ ਪੀਸ ਆ ਜਾਣਗੇ ਇਸ ਤਰ੍ਹਾਂ ਦੇ, ਦੇਖੋ ਕਾਫੀ ਰੇਂਜਾਂ ਮਿਲ ਜਾਣਗੀਆਂ।
ਜੀ ਜੀ। ਜੀ ਜੀ ਜੀ।
ਜਿਵੇਂ ਕਿ ਆਪਣੇ ਕੋਲੇ ਦੇਖੋ ਜੀ, ਇਹ ਹਜ਼ਾਰ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਸਾਰੀਆਂ ਰੇਂਜਾਂ ਵਾਲੇ ਨਾ ਹੈਵੀ ਹੈਵੀ ਪੀਸ ਤੁਹਾਨੂੰ ਮਤਲਬ ਕਿ ਮੀਡੀਅਮ ਰੇਂਜਾਂ ਦੇ ਵਿੱਚ ਮਿਲ ਜਾਣਗੇ।
ਸਾਰਿਆਂ ਦੇ ਮਿਲ ਜਾਂਦੇ। ਇਹ ਤਾਂ ਭਾਈ ਜਿੱਦਾਂ ਹੁਣ ਲੇਡੀਜ਼ ਦਾ ਸਮਾਨ ਆ ਗਿਆ, ਮਤਲਬ ਲੇਡੀਜ਼ ਦੇ ਸੂਟ ਆ ਗਏ ਨਾ, ਤੇ ਜੈਂਟਸ ਵਾਸਤੇ ਵੀ ਆਪਣੇ ਕੋਲ ਹੈ ਕੁਛ ਜੀ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਹੁਣ ਲੀਜੀ ਬੀਜੀ ਦਾ ਕੁੜਤਾ ਪਜਾਮਾ, ਓਰੀਜਨਲ ਲੀਜੀ ਬੀਜੀ ਹੋਊ, ਕੋਈ ਐ ਪੀਸੀ ਨਹੀਂ ਹੋਊਗੀ ਜਾਂ ਸਫਾਰੀ ਨਹੀਂ ਹੋਊਗੀ, ਆਪਾਂ ਉਹਨੂੰ ਲੀਜੀ ਬੀਜੀ ਕਰ ਸਹੀ ਨਿਕਲੂ।
ਜੀ ਜੀ। ਓਕੇ। ਜੀ ਜੀ। ਹਾਂ ਹਾਂ। ਮਤਲਬ ਜਿਹੜੀ ਆਪਾਂ ਗੱਲ ਕਹਾਂਗੇ ਉਹ ਪੁੱਛ- ਉਹੀ ਚੀਜ਼ ਨਿਕਲੇਗੀ ਨਾ ਜੀ।
ਲੀਜੀ ਬੀਜੀ ਦਾ ਕੁੜਤਾ ਮਾ, ਰੰਗ ਮਿਲ ਜਾਣਗੇ ਅੱਠ ਨੌ।
ਓਕੇ।
ਰੇਟ ਹੈਗਾ ਜੀ ਇਹਦਾ ਇੱਕ ਸੌ ਤੇ ਅੱਸੀ ਰੁਪਏ।
ਇਹ ਇੱਕ ਸੌ ਅੱਸੀ, ਸਾਢੇ ਤਿੰਨ ਮੀਟਰ ਆਊਗਾ ਭਾਜੀ?
ਨਹੀਂ ਨਹੀਂ, ਪੰਜ ਮੀਟਰ ਦੀ ਕੱਟ ਹੁੰਦੀ, ਪੰਜ ਮੀਟਰ ਦੀ ਕੱਟ ਹੁੰਦੀ ਹੈ ਜੀ, ਇੱਕ ਸੌ ਅੱਸੀ ਦਾ ਪੰਜ ਮੀਟਰ।
ਇਹ ਪੰਜ ਮੀਟਰ ਦੀ ਕੱਟ ਆਏਗੀ। ਵਾਹ ਜੀ ਵਾਹ। ਜੀ ਜੀ।
ਜਿਹੜੇ ਦੁਕਾਨਦਾਰ ਨੇ ਦੇਖੋ ਜੀ ਥਾਣ ਥਾਣ ਲੈਣੇ ਆ, ਉਹਨੂੰ ਪੈਂਤੀ ਰੁਪਏ ਮੀਟਰ ਪਊਗਾ।
ਹਾਂ ਹਾਂ। ਉਹਨਾਂ ਨੂੰ ਪੈਂਤੀ ਰੁਪਏ ਮੀਟਰ ਪੈ ਗਿਆ ਜੀ।
ਰੰਗ ਵੀ ਮਿਲ ਜਾਣਗੇ ਜੀ ਸਾਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਜਿਵੇਂ ਹੁਣ ਇੱਕ ਆਹ ਦੇਖੋ, ਵਧੀਆ ਟੈਰੀਕੋਟਾ ਆ ਜਾਂਦੀਆਂ ਜੀ, ਵੇਸ ਵੀ ਬੜਾ ਵਧੀਆ, ਨਾ ਖਰਾਬ ਹੋਵੇ।
ਜੀ ਜੀ। ਜੀ ਜੀ।
ਆਹ ਦੇਖੋ, ਤੁਹਾਨੂੰ ਕੱਪੜਾ ਦਿਖਾਉਣਾ, ਸੈਲਵਿਸ ਨਾਲ ਬਣੀ ਹੈ।
ਜੀ ਜੀ।
ਆਹ ਦੇਖੋ ਕੱਪੜਾ ਦੇਖੋ ਵੀਰ ਜੀ,
ਮਤਲਬ ਕੱਪੜਾ, ਹਾਂ, ਮਤਲਬ ਕੱਪੜੇ ਦੀ ਕੁਆਲਿਟੀ ਦਾ ਪਤਾ ਲੱਗਦਾ ਵਾ ਬਿਲਕੁਲ ਜੀ। ਜੀ ਜੀ ਜੀ।
ਇਹ ਆਮ ਵੀ ਜੀ ਨਾ ਚਾਰ ਸਾਢੇ ਚਾਰ ਸੌ ਰੁਪਏ ਦਾ ਕੁੜਤਾ ਵਿਕਦਾ, ਨਾ ਇਹਦੇ ਵਿੱਚ ਬਲ ਪਵੇ ਨਾ ਬੁਰ ਆਵੇ।
ਓਕੇ।
ਇਹ ਲੱਗਣੀ ਸਿਰਫ ਢਾਈ ਸੌ ਰੁਪਏ ਦੀ ਰੇਂਜ,
ਅੱਛਾ, ਇਹ ਆਪਾਂ ਜਿਹੜਾ ਸਾਢੇ ਚਾਰ ਸੌ ਵਾਲਾ ਵਿਕਣ ਵਾਲਾ ਢਾਈ ਸੌ ਰੁਪਏ ਦੇਣਾ ਜੀ।
ਢਾਈ ਸੌ ਰੁਪਏ ਰੇਂਜ 'ਚ ਕੁੜਤਾ ਮੈਂ ਪਊਗਾ ਪੂਰਾ।
ਮਤਲਬ ਇਹ ਨਹੀਂ ਵੀ ਇਕੱਲਾ ਲੇਡੀਜ਼ ਸੂਟਾਂ ਤੇ ਧਮਾਕਾ ਹੈ, ਕੁੜਤੇ ਪਜਾਮਿਆਂ ਤੇ ਵੀ ਹੈਗਾ ਜੀ।
ਹਾਂਜੀ, ਤੇ ਆਹ ਦੇਖੋ ਜੀ, ਜਿਵੇਂ ਹੁਣ ਵੱਡੇ ਪਣ ਦਾ ਕਾਟਨ ਦਾ ਕੁੜਤਾ ਪਿਆ ਮੈਂ, ਠੀਕ ਹੈ ਜੀ, ਸਾਢੇ ਤਿੰਨ ਮੀਟਰ ਦੀ ਕੱਟ, ਇਹ ਆਪਾਂ ਨੂੰ ਚਾਰ ਸੌ ਰੁਪਏ ਰੇਂਜ ਤੋਂ ਸ਼ੁਰੂ ਹੋ ਜਾਊਗਾ ਜੀ।
ਜੀ ਜੀ ਜੀ। ਬਿਲਕੁਲ ਜੀ। ਇਹ ਚਾਰ ਸੌ ਰੁਪਏ, ਜਿਹਦਾ ਸਾਢੇ ਤਿੰਨ ਮੀਟਰ ਦੀ ਕੱਟ ਹੈ, ਵੱਡਾ ਪਾਣਾ, ਮਤਲਬ ਪੂਰਾ ਕੁੜਤਾ ਪਜਾਮਾ ਬਣ ਜਾਏਗਾ ਨਾ ਜੀ।
ਪੂਰਾ ਕੁੜਤਾ ਪਜਾਮਾ ਚਾਰ ਸੌ ਰੁਪਏ ਰੇਂਜ 'ਚ, ਹੰਡਰਡ ਪਰਸੈਂਟ ਕਾਟਨ।
ਜੀ ਜੀ। ਹੰਡਰਡ ਪਰਸੈਂਟ cotton ਦਾ ਆਏਗਾ ਜੀ। ਜੀ ਜੀ।
ਹਾਂਜੀ, ਇਹ ਇੱਥੋਂ ਸ਼ੁਰੂ ਹੋ ਜਾਊਗਾ ਜੀ।
ਓਕੇ।
ਜਿਵੇਂ ਹੁਣ ਆਪਾਂ ਕੋਈ ਕੰਪਨੀਆਂ ਦੇ ਵੀ ਲੈ ਲਓ, ਕੋਈ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ, ਛੇ ਸੌ, ਸਾਰੀਆਂ ਰੇਂਜਾਂ ਦੇ ਤੁਹਾਨੂੰ ਕੁੜਤੇ ਮਿਲ ਜਾਣਗੇ ਜਿਹੜੇ ਅੱਠ ਨੌ ਸੌ ਸੌ ਦੇ ਵਿਕਦੇ ਆ।
ਹੂੰ ਹੂੰ। ਸਾਰੇ ਦੇਣਗੇ, ਮਤਲਬ ਬਾਜ਼ਾਰ ਨਾਲੋਂ ਅੱਧੇ ਰੇਟ ਮਿਲਣਗੇ ਮਿਲਣਗੇ।
ਜਿਹੜੇ ਮੀਟਰਾਂ 'ਚ ਵਿਕਦੇ ਆ ਜੀ, ਉਹ ਉਹਨੇ ਦਾ ਕੁੜਤਾ ਪਜਾਮਾ ਦੇ ਦਾਂਗੇ।
ਹਾਂ ਹਾਂ।
ਕਿਉਂ ਇਹ ਮੰਨ ਕੇ ਚਲੋ ਦੋ ਸੌ ਰੁਪਏ ਮੀਟਰ ਤੋਂ ਘੱਟ ਕੋਈ ਦਿੰਦਾ ਨਹੀਂ ਵੱਡੇ ਬਣ ਦਾ ਕੁੜਤਾ ਮੈਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸਾਢੇ ਤਿੰਨ ਲਾਇਆ, ਸੱਤ ਸੌ ਰੁਪਏ ਪੈ ਗਏ ਜੀ, ਇਹ ਤੁਹਾਨੂੰ ਚਾਰ ਸੌ ਰੁਪਏ ਰੇਂਜ।
ਹੂੰ ਹੂੰ ਹੂੰ। ਸੱਤ ਸੌ ਰੁਪਏ ਪੈ ਗਿਆ ਜੀ, ਬਿਲਕੁਲ। ਚਾਰ ਸੌ ਰੁਪਏ ਪੂਰਾ ਕੁੜਤਾ ਪਜਾਮਾ ਆਣਾ ਜੀ। ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਹਾਂਜੀ ਵੀਰ ਜੀ, ਆਪਣੀ ਸ਼ਾਪ ਹੈ ਜੀ Maur Mandi, Sarkari Hospital Gate No ਇੱਕ ਦੇ ਕੋਲੇ ਜੀ, Simran Textile's, Bathinde Wale ਸਰਦਾਰਾਂ ਦੇ ਨਾਮ ਤੇ ਦੁਕਾਨ ਹੈ ਜੀ, ਤੇ ਮੋਬਾਈਲ ਨੰਬਰ ਹੈ nine zero five six seven three nine four zero one.